ਤੁਸੀਂ ਦੇਖ ਸਕਦੇ ਆ ਇੱਥੇ ਇਹਨਾਂ ਨੇ ਵਾਰਨਿੰਗ ਲਾਈ ਹੋਈ ਹੈ ਕਿ ਇਸ ਏਰੀਏ ਵਿੱਚ, ਇਸ ਜੰਗਲ ਵਿੱਚ ਤੇਂਦੂਏ ਵਗੈਰਾ ਘੁੰਮਦੇ ਆ।
cheetah, ਸੂਰ, ਸਾਂਭਰ, ਇਹ ਸਭ ਭਾਜੀ ਇੱਥੇ ਹੈਗੇ ਆ।
ਨਹੀਂ, ਤੁਸੀਂ ਆਪਣੀ ਅੱਖੀ ਆਪਣੀ ਦੇਖ।
ਅੱਖੀ ਦੇਖੇ ਭਾਜੀ, ਅੱਖੀ। ਮੈਂ ਕਿਹਾ ਭਾਜੀ ਆਹ ਹਨੇਰੇ ਹੋਏ ਦੀ ਗੱਲ ਆ, ਆਹ ਸਾਹਮਣੇ ਪਹਾੜੀ ਨਹੀਂ ਇਹ?
ਹਾਂਜੀ।
ਆਹ ਪਹਾੜੀ ਤੇ ਦੇ ਜਾਣਾ ਤੁਹਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰੋਬੀ ਤੇ ਮੈਂ ਤੁਹਾਡਾ Robby Ginni vlog channel ਤੇ ਦਿਲੋਂ ਸਵਾਗਤ ਕਰਦਾ। ਅੱਜ ਅਸੀਂ ਆਏ ਹੋਏ ਹਾਂ hoshiarpur ਦੇ ਜੰਗਲਾਂ ਵਿੱਚ ਮੁਗਲਾਂ ਦੇ ਟਾਈਮ ਦਾ ਜਿਹੜਾ ਕਿਲ੍ਹਾ ਸੀਗਾ, ਮਲੋਟ ਕਿਲ੍ਹਾ, ਉਹ ਦੇਖਣ ਆਏ ਹਾਂ। ਤੇ ਸੁਣਿਆ ਬਹੁਤ ਸੀ ਆਪਾਂ ਕਿ hoshiarpur ਦੇ ਸੰਘਣੇ ਜੰਗਲਾਂ ਵਿੱਚ ਇੱਕ ਕਿਲ੍ਹਾ ਆ ਜਿਹੜਾ ਕਿ ਮੁਗਲਾਂ ਦੇ ਟਾਈਮ ਦਾ ਆ, ਤੇ ਅਸੀਂ ਸੋਚਿਆ ਕਿ ਚਲੋ ਉੱਥੇ ਜਾ ਕੇ ਦੇਖੀਏ ਤੇ ਤੁਹਾਨੂੰ ਵੀ ਦਿਖਾਈਏ ਉਹ ਕਿਲ੍ਹੇ ਦਾ ਮਾਹੌਲ, ਕਿ ਉਹ ਵਾਕਈ ਕਿਲ੍ਹਾ ਅੱਜ ਵੀ ਮੌਜੂਦ ਹੈ ਜਾਂ ਨਹੀਂ। ਹੁਣ ਅਸੀਂ ਆਏ ਆ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਇੱਥੇ ਤੱਕ ਪਹੁੰਚਣ ਵਾਸਤੇ ਅਸੀਂ ਕਿੰਨਾ ਔਖਾ ਹੋਏ ਆ। ਤੁਸੀਂ ਦੇਖ ਸਕਦੇ ਆ ਕਿ ਸਾਰੇ ਪਾਸੇ ਸੰਘਣਾ ਜੰਗਲ ਹੈ ਤੇ ਰਸਤੇ ਵਿੱਚ ਉਹਨਾਂ ਨੇ ਥਾਂ ਥਾਂ ਤੇ ਬੋਰਡ ਲਾਏ ਹੋਏ ਆ ਕਿ ਇੱਥੇ ਤੇਂਦੂਆ ਵਗੈਰਾ, ਜੰਗਲੀ ਜਾਨਵਰ ਵਗੈਰਾ ਕਾਫੀ ਘੁੰਮਦੇ ਆ, ਥੋੜਾ ਧਿਆਨ ਨਾਲ। ਤੁਸੀਂ ਵੀ ਰਸਤੇ 'ਚ ਬੋਰਡ ਦੇਖਿਆ ਹੋਣਾ ਜਿੱਥੇ ਤੇਂਦੂਏ ਦੀ ਫੋਟੋ, ਥੱਲੇ ਵਾਰਨਿੰਗ ਲਿਖੀ ਹੋਈ ਸੀਗੀ। ਤੇ ਦੂਸਰੀ ਗੱਲ ਇਹ ਹੈ ਕਿ ਇਹ ਸਾਰਾ ਜਿਹੜਾ ਰਸਤਾ ਹੈ ਖੱਡੋ ਖੱਡੀ ਰਸਤਾ ਆ, ਇਹ ਸਾਰਾ ਖੱਡ ਦਾ ਰਸਤਾ ਆ ਤੇ ਇਸ ਰਸਤੇ ਵਿੱਚ ਪਾਣੀ ਬਹੁਤ ਆ। ਤੁਸੀਂ ਦੇਖ ਸਕਦੇ ਆ ਕਿ ਮੇਰੇ ਕੋਲ, ਮੇਰੇ ਨਾਲ ਇਸ ਟਾਈਮ ਕਿੰਨਾ ਪਾਣੀ ਵਗਦਾ ਪਿਆ ਆ ਤੇ ਅਸੀਂ ਪਾਣੀ ਦੇ ਵਿੱਚ ਦੀ ਆਏ ਆ। ਕਿਤੇ ਕਿਤੇ ਰਸਤੇ ਖਰਾਬ ਹੋਣ ਕਰਕੇ ਸਾਨੂੰ ਪਾਣੀ ਦੇ ਵਿੱਚ ਦੀ ਆਉਣਾ ਪਿਆ। ਤੇ ਹੁਣ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅਸੀਂ ਹੁਣ ਕਿਲ੍ਹੇ ਵੱਲ ਨੂੰ ਵੱਧਦੇ ਹਾਂ ਤੇ ਮੈਂ ਤੁਹਾਨੂੰ ਦਿਖਾ ਦਵਾਂ ਜਿਹੜਾ ਕਿਲ੍ਹੇ ਦਾ ਰਸਤਾ ਆ। ਅਸੀਂ ਆਪਣੀ ਬਾਈਕ ਨੂੰ ਇੱਥੇ ਹੀ ਛੱਡ ਚੱਲੇ ਹਾਂ ਕਿਉਂਕਿ ਬਾਈਕ ਇਸ ਤੋਂ ਅੱਗੇ ਨਹੀਂ ਜਾ ਸਕਦੀ, ਕਿਉਂਕਿ ਤੁਸੀਂ ਦੇਖ ਸਕਦੇ ਆ ਸਾਹਮਣੇ ਰਸਤਾ ਸਾਰਾ ਟੁੱਟਿਆ ਹੋਇਆ ਆ। ਤੇ ਚਲੋ ਹੁਣ ਅਸੀਂ ਅੱਗੇ ਨੂੰ ਵੱਧਦੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਧਿਆਨ ਨਾਲ ਆਇਓ, ਰਸਤਾ ਖਰਾਬ ਹੈ। ਆਜੋ ਜੀ। ਤੁਸੀਂ ਦੇਖ ਸਕਦੇ ਆ ਵੈਸੇ ਤਾਂ ਉਹਨਾਂ ਨੇ ਰਸਤਾ ਬੰਦ ਕੀਤਾ ਹੋਇਆ ਆ, ਉਹਨਾਂ ਨੇ ਬਾਂਸ ਦੇ ਡੰਡੇ ਬਣਾ ਕੇ ਗੇਟ ਬਣਾਇਆ ਹੋਇਆ, ਰਸਤਾ ਬੰਦ ਕੀਤਾ ਹੋਇਆ ਆ। ਤੇ ਅਸੀਂ ਕੋਸ਼ਿਸ਼ ਕਰਦੇ ਆ ਉੱਪਰ ਜਾ ਕੇ, ਉੱਪਰ ਤੱਕ ਜਾਣ ਦੀ ਤੇ ਅਸੀਂ ਦੇਖੀਏ ਕੀ ਮਾਹੌਲ ਆ, ਕਿ ਉਹ ਵਾਕਈ ਉੱਥੇ ਕਿਲ੍ਹਾ ਹੈਗਾ ਆ, ਮੌਜੂਦ ਹੈ, ਤੇ ਤੁਹਾਨੂੰ ਵੀ ਦਿਖਾਉਂਦੇ ਆ। ਆਜੋ ਚਲੀਏ।
ਹਾਂਜੀ, ਹੁਣ ਅਸੀਂ ਚੱਲ ਪਏ ਹਾਂ ਜੀ ਮਲੋਟ ਕਿਲੇ ਵੱਲ ਨੂੰ। ਤੁਸੀਂ ਇਸ ਤਰ੍ਹਾਂ ਰਸਤਾ ਦੇਖ ਸਕਦੇ ਆ, ਸਾਡੇ ਅੱਗੇ ਪਿੱਛੇ ਸਾਰੇ ਪਾਸੇ ਬਿਲਕੁਲ ਸੰਘਣਾ ਜੰਗਲ ਆ ਤੇ ਇੱਕ ਕੱਚਾ ਰਸਤਾ ਜਾਂਦਾ ਪਿਆ ਆ, ਤੇ ਅਸੀਂ ਵੀ ਇਹੀ ਕੱਚਾ ਰਸਤਾ ਫੋਲੋ ਕਰਦੇ ਕਰਦੇ ਮਲੋਟ ਕਿਲੇ ਤੱਕ ਪਹੁੰਚਣਾ ਆ। ਉਮੀਦ ਕਰਦਾ ਹਾਂ ਕਿ ਸਾਨੂੰ ਕਿਲਾ ਦੇਖਣ ਨੂੰ ਜ਼ਰੂਰ ਮਿਲੂਗਾ, ਕਿਉਂਕਿ ਮੈਂ ਪਹਿਲੀ ਵਾਰ ਆਇਆ ਇੱਥੇ ਤੇ ਮੈਨੂੰ ਰਸਤੇ ਦਾ ਵੀ ਨਹੀਂ ਪਤਾ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਅਸੀਂ ਕਿਲਾ ਜ਼ਰੂਰ ਦਿਖਾਈਏ। ਜੇ ਅਸੀਂ ਇੱਥੇ ਆਏ ਹਾਂ ਤਾਂ ਕੁਝ ਲੈ ਕੇ ਜਾਵਾਂਗੇ, ਕੁਝ ਦੇਖ ਕੇ ਜਾਵਾਂਗੇ, ਖਾਲੀ ਅਸੀਂ ਨਹੀਂ ਜਾਂਦੇ। ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਮੈਂ ਤੁਹਾਡੇ ਅੱਗੇ ਰਿਕੁਐਸਟ ਕਰੂੰਗਾ ਕਿ ਸਾਡੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਂਦੀ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਲੋਕੇਸ਼ਨ ਕਿਵੇਂ ਦੀ ਲੱਗੀ। ਤੇ ਜਿਹਨਾਂ ਮਿੱਤਰਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਓ ਸਾਡਾ। ਸਾਨੂੰ ਵੀ ਤੁਹਾਡੇ ਪਿਆਰ ਦੀ ਲੋੜ ਹੈ, ਤੁਹਾਡੀ ਸਪੋਰਟ ਦੀ ਲੋੜ ਹੈ। ਤੁਸੀਂ ਦੇਖ ਸਕਦੇ ਆ ਚਾਰੋਂ ਪਾਸੇ ਉੱਚੇ ਉੱਚੇ ਪਹਾੜ, ਸੰਘਣਾ ਜੰਗਲ। ਸਾਨੂੰ ਇੱਥੇ ਇੱਕ ਇੱਕ ਕਦਮ ਵੀ ਸੋਚ ਸਮਝ ਕੇ ਤੇ ਧਿਆਨ ਨਾਲ ਰੱਖਣਾ ਪੈ ਰਿਹਾ ਆ, ਕਿਉਂਕਿ ਬਰਸਾਤਾਂ ਦੇ ਦਿਨ ਆ ਤੇ ਕੁਝ ਵੀ ਹੋ ਸਕਦਾ ਆ। ਚਲੋ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਕਿਲ੍ਹਾ ਦਿਖਾਉਣ ਦੀ। ਤੇ ਮੈਂ ਤੁਹਾਨੂੰ ਰਿਕੁਐਸਟ ਕਰ ਦਿੰਦਾ ਆ ਕਿ ਜੇ ਕਿਸੇ ਨੇ ਇੱਥੇ ਆਉਣਾ ਨਾ, ਜੇ ਕਿਸੇ ਨੇ ਇੱਥੇ ਆਉਣਾ ਆ ਤੇ ਆਪਣੇ ਗੂਗਲ ਤੇ ਇਹ ਵਾਲਾ ਮੈਪ ਡਾਊਨਲੋਡ ਕਰਕੇ ਆਇਓ, ਆਪਣੇ ਫੋਨ 'ਚ ਗੂਗਲ ਮੈਪ ਡਾਊਨਲੋਡ ਕਰਕੇ ਆਇਓ, ਕਿਉਂਕਿ ਇੱਥੇ ਆ ਕੇ ਨੈੱਟ ਬੰਦ ਹੋ ਜਾਂਦੇ ਆ, ਇੱਥੇ ਆ ਕੇ ਟਾਵਰ ਬਿਲਕੁਲ ਖਤਮ ਹੋ ਜਾਂਦੇ ਆ। ਤੁਸੀਂ ਕਹੋਗੇ ਕਿ ਇੱਥੇ ਆ ਕੇ ਅਸੀਂ ਅਗਲੀ ਲੋਕੇਸ਼ਨ ਲਗਾ ਲਾਂਗੇ, ਲੋਕੇਸ਼ਨ ਨਹੀਂ ਲੱਗਣੀ ਕਿਉਂਕਿ ਨੈਟਵਰਕ ਨਹੀਂ ਹੁੰਦੇ। ਜੇ ਤੁਸੀਂ ਇੱਥੇ ਆਉਣਾ ਆ ਤਾਂ ਇੱਥੇ ਦਾ ਮੈਪ ਡਾਊਨਲੋਡ ਕਰਕੇ ਆਇਓ। ਆਜੋ ਚਲੀਏ। ਥੱਲੇ ਖਾਈਆਂ ਆ ਡੂੰਘੀਆਂ ਡੂੰਘੀਆਂ, ਕੁਛ ਬੂਟੇ ਇਦਾਂ ਦੇ ਆ ਜਿਨ੍ਹਾਂ ਨੂੰ ਕੰਡੇ ਲੱਗੇ ਹੋਏ ਆ, ਸੋ ਥੋੜਾ ਬਚ ਕੇ ਆਉਣਾ ਪੈਣਾ, ਧਿਆਨ ਨਾਲ ਆਇਓ। ਅਸੀਂ ਰਿਸਕ ਲੈ ਰਹੇ ਹਾਂ। ਰਿਸਕ ਕਿਉਂ ਲੈ ਰਹੇ ਹਾਂ? ਸਿਰਫ ਤੁਹਾਨੂੰ ਦਿਖਾਉਣ ਦੀ ਖਾਤਰ। ਜੇ ਅਸੀਂ ਤਾਂ ਇੰਨਾ ਰਿਸਕ ਲੈ ਕੇ ਤੁਹਾਡੇ ਤੱਕ ਵੀਡੀਓ ਪਹੁੰਚਾਉਂਦੇ ਆ, ਤੁਹਾਡੇ ਤੱਕ ਲੋਕੇਸ਼ਨਾਂ ਪਹੁੰਚਾਉਂਦੇ ਆ, ਤਾਂ ਤੁਹਾਡਾ ਵੀ ਇੱਕ ਫਰਜ਼ ਬਣਦਾ ਕਿ ਤੁਸੀਂ ਸਾਨੂੰ ਵੱਧ ਚੜ੍ਹ ਕੇ ਸਪੋਰਟ ਕਰੋ। ਅਸੀਂ ਪਹਿਲਾਂ ਕਿਲੇ ਦਾ ਰਸਤਾ ਗਲਤ ਫੜ ਲਿਆ ਸੀਗਾ। ਐਕਚੁਅਲੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਇਸ ਏਰੀਏ 'ਚ ਪਹਿਲਾਂ ਨਹੀਂ ਆਇਆ ਤੇ ਸਾਡਾ ਗੂਗਲ ਮੈਪ ਥੋੜਾ ਜਿਹਾ ਗਲਿਚ ਕਰ ਗਿਆ, ਜਿਹਦੇ ਕਰਕੇ ਅਸੀਂ ਗਲਤ ਰਸਤੇ ਚੱਲ ਗਏ ਸੀਗੇ। ਹੁਣ ਅਸੀਂ ਰਸਤਾ ਚੇਂਜ ਕੀਤਾ ਆ, ਅਸੀਂ ਹੁਣ ਦੂਸਰੇ ਰਸਤੇ ਰਾਹੀਂ ਆ ਰਹੇ ਆ। ਸਾਨੂੰ ਉੱਥੇ ਇੱਕ ਬੰਦਾ ਮਿਲਿਆ, ਉਹਨੇ ਸਾਨੂੰ ਦੱਸਿਆ ਕਿ ਭਾਜੀ ਇਹ ਵਾਲਾ ਜਿਹੜਾ ਰਸਤਾ ਆ ਇਹ ਬਲੋਕ ਹੋ ਚੁੱਕਾ ਆ, ਸਾਨੂੰ ਹੁਣ ਉੱਪਰ ਦੀ ਘੁੰਮ ਕੇ ਆਉਣਾ ਪਿਆ ਆ। ਤੇ ਉੱਪਰ ਦੀ ਘੁੰਮ ਕੇ ਆਂਦੇ ਤੇ ਰਸਤੇ 'ਤੇ ਸਾਨੂੰ ਇੱਕ ਗੁਫਾ ਮਿਲੀ ਆ। ਤੁਸੀਂ ਦੇਖੋ, ਥੋੜਾ ਨਜ਼ਦੀਕ ਤੋਂ ਦਿਖਾਇਓ।
ਆ ਤੁਸੀਂ ਦੇਖ ਸਕਦੇ ਆ ਇੱਕ ਤਰ੍ਹਾਂ ਦੀ ਹੈਗੀ ਹੈ ਗੁਫਾ ਆ, ਜਿੱਦਾਂ ਕਹਿ ਸਕਦੇ ਆ ਕਿ ਕਿਸੇ ਜਾਨਵਰਾਂ ਵਗੈਰਾ ਦੀਆਂ। ਮੈਂ ਕੈਮਰਾ ਫੜੀ ਮੇਰੇ ਰੱਖ ਆ। ਤੁਸੀਂ ਦੇਖ ਸਕਦੇ ਆ ਇਹ ਇੱਕ ਗੁਫਾ ਆ, ਜਿੱਦਾਂ ਕਹਿ ਸਕਦਾ ਕਿ ਜੰਗਲੀ ਜਾਨਵਰਾਂ ਦੀ, ਸ਼ੇਰਾਂ ਦੀ, ਤੇਂਦੂਆਂ ਦੀ। ਮੈਂ ਕੋਸ਼ਿਸ਼ ਕਰਦਾ ਥੋੜਾ ਅੰਦਰ ਜਾ ਕੇ ਦਿਖਾਉਣ ਦੀ। ਦੇਖੋ ਜੀ, ਇਹ ਗੁਫਾ ਆ। ਮੈਂ ਜ਼ਿਆਦਾ ਅੰਦਰ ਜਾ ਕੇ ਨਹੀਂ ਦਿਖਾ ਸਕਦਾ ਕਿਉਂਕਿ ਰਿਸਕ ਤਾਂ ਰਿਸਕ ਠੀਕ ਆ, ਪਰ ਇੰਨਾ ਜ਼ਿਆਦਾ ਰਿਸਕ ਚੰਗਾ ਨਹੀਂ ਹੁੰਦਾ। ਇਹ ਗੁਫਾ ਅੰਦਰ ਤੱਕ ਜਾਂਦੀ ਹੈ, ਰਸਤੇ ਬਣੇ ਹੋਏ ਆ, ਛੋਟੇ ਛੋਟੇ ਜਾਨਵਰਾਂ ਦੇ ਆਪਣੇ ਰਸਤੇ ਬਣਾਏ ਹੋਏ ਆ। ਤੇ ਤੁਸੀਂ ਦੇਖ ਸਕਦੇ ਆ ਇੱਥੇ ਦਾ ਸਾਈਡ ਦਾ ਵਿਊ, ਇੱਕਦਮ ਇੱਥੇ ਸ਼ਾਂਤੀ ਆ। ਜਾਂ ਤਾਂ ਇੱਥੇ ਪੰਛੀਆਂ ਦੀਆਂ ਆਵਾਜ਼ਾਂ, ਜਾਂ ਤਾਂ ਇੱਥੇ ਵਗਦੇ ਹੋਏ ਪਾਣੀ ਦੀਆਂ ਆਵਾਜ਼ਾਂ। ਸਾਨੂੰ ਇੱਥੋਂ ਕਿਲੇ ਦਾ ਗੇਟ ਜੋ ਹੈ ਦਿਖਾਈ ਦੇ ਰਿਹਾ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਥੇ ਆ ਕੇ ਸਾਹਮਣੇ ਜ਼ੂਮ ਕਰਕੇ ਦਿਖਾਉਣ। ਤੁਸੀਂ ਦੇਖ ਸਕਦੇ ਆ ਕਿਲੇ ਦਾ ਗੇਟ। ਕਿਲਾ ਜਿਹੜਾ ਆ ਬਹੁਤ ਉਚਾਈ ਤੇ ਬਣਿਆ ਹੋਇਆ ਆ, ਪਹਾੜੀ ਦੇ ਉੱਪਰ ਬਣਿਆ ਹੋਇਆ ਆ, ਤੇ ਅਸੀਂ ਕੋਸ਼ਿਸ਼ ਕਰਦੇ ਆ ਉੱਥੇ ਤੱਕ ਪਹੁੰਚਣ ਦੀ। ਜੇ ਤਾਂ ਉੱਥੇ ਰਸਤੇ ਸਾਫ਼ ਹੋਏ, ਭੰਗ ਬੂਟੀਆਂ ਜ਼ਿਆਦਾ ਨਾ ਹੋਈਆਂ, ਕਿਉਂਕਿ ਬਰਸਾਤਾਂ ਦੇ ਦਿਨ ਆ, ਰਸਤੇ ਵੀ ਉੱਥੇ ਜ਼ਿਆਦਾ ਖਰਾਬ ਹੈ। ਕੋਸ਼ਿਸ਼ ਕਰਦੇ ਆ ਕਿਲੇ ਦੇ ਕੋਲ ਜਾਣ ਦੀ। ਹਾਂਜੀ, ਤੇ ਸਾਨੂੰ ਰਸਤੇ ਵਿੱਚ ਭਾਜੀ ਹੁਣੀ ਮਿਲੇ ਆ, ਆਓ ਆਪਣੇ ਨਾਲ ਥੋੜੀ ਗੱਲਬਾਤ ਕਰਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਵਧੀਆ ਮੇਰੇ ਵੀਰ।
ਠੀਕ ਠਾਕ? ਅੱਛਾ, ਤੇ ਭਾਜੀ ਅਸੀਂ ਆਏ ਸੀਗੇ hoshiarpur ਤੋਂ, ਤੇ ਅਸੀਂ ਸੁਣਿਆ ਸੀਗਾ ਕਿ ਇਹ ਮਲੋਟ ਆ, ਤੇ ਮਲੋਟ ਵਿੱਚ ਇੱਕ ਕਿਲ੍ਹਾ ਆ ਪੁਰਾਣਾ ਮੁਗਲਾਂ ਦਾ।
ਹਾਂਜੀ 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 ਹੈਗਾ ਭਾਜੀ।
ਅਸੀਂ ਉੱਥੇ ਜਾ ਰਹੇ ਸੀਗੇ ਤੇ ਸੋ ਤੁਸੀਂ ਮਿਲੇ, ਸੋਚਿਆ ਤੁਹਾਡੇ ਨਾਲ ਕੁਛ ਦੋ ਗੱਲਾਂ ਕਰ ਲਈਏ।
ਗੱਲਬਾਤ ਨਹੀਂ ਨਹੀਂ ਸੇ- ਕੋਈ ਵਧੀਆ ਕੀਤਾ।
ਤੇ ਸਾਨੂੰ ਭਾਈ ਦੱਸੋ ਉਸ ਕਿਲ੍ਹੇ ਬਾਰੇ।
ਭਾਜੀ ਕਿਲ੍ਹਾ ਤਾਂ ਏਦਾਂ ਵੀ ਕਿਲ੍ਹਾ ਆਪਣੇ ਪਿੰਡ 'ਚ ਹੈਗਾ ਭਾਜੀ ਇੱਥੇ।
ਹਾਂਜੀ
ਕਿਲ੍ਹਾ ਹੈਗਾ ਜਿਹਦਾ ਉਚਾਈ ਤੇ ਪਹਾੜੀ ਦੇ ਉੱਪਰ ਆ।
ਹਾਂਜੀ।
ਤੇ ਉੱਥੇ ਜਿੱਦਾਂ ਹੁਣ ਨਾ ਆਹ ਦਿਨਾਂ ਦੇ ਵਿੱਚ ਬਰਸਾਤ ਦੇ ਵਿੱਚ ਜਿੱਦਾਂ ਹੁਣ ਜੰਗਲੀ ਬੂਟੀ ਬਹੁਤ ਹੋ ਜਾਂਦੀ ਆ, ਭੰਗ ਬਹੁਤ ਚੜ ਜਾਂਦੀ ਉੱਥੇ ਭਾਜੀ, ਰਸਤਾ ਹੈ ਨਹੀਂ ਕੋਈ ਵੀ।
ਅੱਛਾ ਜੀ,
ਤੇ ਉਹ ਜਿੱਦਾਂ ਉੱਥੇ ਜੰਗਲੀ ਜਾਨਵਰ ਦੇ ਨਹੀਂ ਆ ਉਸ ਚੋਈ ਦੇ ਵਿੱਚ, ਹਨਾ।
ਠੀਕ ਹੈ। ਨਹੀਂ, ਉਹ ਚੋਈ 'ਚ ਪੈਂਦਾ ਉਹ?
ਚੋਈ ਜਿੱਦਾਂ ਰਸਤਾ ਚੋਈ ਦੇ ਵਿੱਚ ਦੀ ਆ, ਚੜ੍ਹਨਾ ਸਾਨੂੰ ਉੱਪਰ ਨੂੰ ਪੈਂਦਾ ਵਾ।
ਹਾਂਜੀ, ਮਤਲਬ ਚੋਈ ਦੇ ਵਿੱਚ ਹੀ ਹੋ ਕੇ ਤੁਹਾਨੂੰ ਪਹਾੜੀ ਚੜ੍ਹਨੀ ਪੈਣੀ ਆ।
ਹਾਂ, ਰਾ ਪਹਾੜੀ ਚੜ੍ਹਨੀ ਪੈਂਦੀ ਸਾਨੂੰ।
ਹਾਂਜੀ,
ਤੇ ਉਹ ਇਦਾਂ ਵਾ ਵੀ ਹੁਣ ਬਰਸਾਤ ਆ, ਜਿੱਦਾਂ ਬਰਸਾਤ ਕਰਕੇ ਬੂਟੀ ਬਹੁਤ ਚੜ ਜਾਂਦੀ ਉੱਥੇ ਭਾਜੀ, ਫੇਰ ਫਿਰ ਰਸਤਾ ਨਹੀਂ ਜਿੱਦਾਂ ਆਪਣਾ ਹੈਗਾ ਨਾ ਉੱਥੇ।
ਠੀਕ ਹੈ।
ਉਹ ਜਿਹੜਾ ਰਸਤਾ ਬਣਦਾ ਉਹ ਆਣਦਾ ਸਿਆਲ ਦੇ ਦਿਨਾਂ ਜਦੋਂ ਕੋਰਾ ਪੈਂਦਾ ਨਾ, ਉਹ ਫਿਰ ਕੋਰਾ ਜਿੱਦਾਂ ਬੂਟੀ ਨੂੰ ਸਾੜ ਦਿੰਦਾ ਉਹਨੂੰ, ਫਿਰ ਰਸਤਾ ਪੱਧਰਾ ਹੋ ਜਾਂਦਾ ਵਾ।
ਹਾਂਜੀ ਹਾਂਜੀ, ਹਾਂ ਠੀਕ ਹੈ।
ਤਾਂ ਕਰਕੇ ਫਿਰ ਹੁਣ ਇਸ ਇਸ ਵੇਲੇ ਉੱਧਰ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ। ਹੈ ਕਿਲ੍ਹਾ, ਏਦਾਂ ਦੀ ਗੱਲ ਨਹੀਂ ਹੈਗਾ, ਬਹੁਤ ਪੁਰਾਣਾ ਕਿਲ੍ਹਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਆ ਕਿਲ੍ਹਾ ਹੈਗਾ ਆ ਪੁਰਾਣਾ ਆ, ਚੋਈ ਵਿੱਚ ਹੀ ਹੋ ਕੇ ਬਹੁਤ ਉਚਾਈ ਤੇ ਕਿਲ੍ਹਾ ਆ, ਬਟ ਰਸਤਾ ਹੈ ਨਹੀਂ ਜਾਣ ਦਾ।
ਹਾਂ, ਉਚਾਈ ਤੇ ਕਿਲ੍ਹਾ ਵਾ। ਇਹ ਦਿਨਾਂ ਦੇ ਵਿੱਚ ਉੱਥੇ ਰਸਤਾ ਹੈ ਨਹੀਂ। ਹਾਂ, ਜੇ ਰਸਤਾ ਵੀ ਜੇ ਬਣਾਉਣਾ ਵੀ ਹੈਗਾ ਤੇ ਉੱਥੇ ਜੇ ਆਪਾਂ ਬਣਾ ਵੀ ਲਿਆ ਬਾਈ ਚਾਂਸ, ਉੱਥੇ ਜੰਗਲੀ ਜਾਨਵਰ ਇੱਦਾਂ ਹੀ ਘੁੰਮਦੇ ਆ, ਕਿਉਂਕਿ ਜਿਹੜੇ ਜੰਗਲੀ ਜਾਨਵਰ ਆ ਨਾ ਗਰਮੀਆਂ 'ਚ ਬਾਘ, cheetah, ਸੂਰ, ਸਾਂਭਰ, ਇਹ ਸਭ ਭਾਜੀ ਇੱਥੇ ਹੈਗੇ ਆ।
ਠੀਕ ਆ। ਤਾਂ ਜੰਗਲੀ ਜਾਨਵਰ ਕਿਹੜੇ ਕਿਹੜੇ ਜਾਨਵਰ ਭਾਈ ਉੱਥੇ ਘੁੰਮਦੇ ਆ ਇਸ ਟਾਈਮ?
ਇਹ ਅੱਖੀ ਦੇਖੇ ਭਾਜੀ, ਅੱਖੀ।
ਨਹੀਂ, ਤੁਸੀਂ ਆਪਣੀ ਅੱਖੀ ਆਪਣੀ ਦੇਖ।
ਮੈਂ ਕਿਹਾ ਭਾਜੀ ਆਹ ਹਨੇਰੇ ਹੋਏ ਦੀ ਗੱਲ ਆ, ਆਹ ਸਾਹਮਣੇ ਪਹਾੜੀ ਨਹੀਂ ਇਹ, ਆਹ ਪਹਾੜੀ ਤੇ ਦੇ ਜਾਣਾ ਤੁਹਾਨੂੰ, ਇਹ ਪਹਾੜੀ ਤੇ ਹੁਣੀ ਹੁਣੀ ਦੇ ਜਾਣਾ ਜਿੱਦਾਂ ਹਨੇਰਾ ਹੋਇਆ ਸ਼ਾਮ ਦੇ ਟਾਈਮ।
ਹਾਂਜੀ, ਠੀਕ ਹੈ। ਮਤਲਬ ਸ਼ਾਮ ਦੇ ਟਾਈਮ, ਹਨੇਰੇ ਦੇ ਟਾਈਮ ਜਾਨਵਰ ਬਾਹਰ ਆ ਜਾਂਦੇ ਸਾਰੇ।
ਜਾਨਵਰ ਭਾਜੀ ਇੱਥੋਂ ਘਰ ਦੇ ਵਿੱਚੋਂ ਜਿੱਦਾਂ ਹੁਣ ਆਹ ਕੁੱਤੇ ਘੁੰਮਦੇ ਆ ਆਪਣੇ, ਜੇ ਰਾਤ ਨੂੰ ਇਹ ਕੁੱਤੇ ਬਾਹਰ ਹੈਗੇ ਕਿਤੇ, ਭਾਈ ਕੁੱਤੇ ਨਾਲ ਬਹੁਤ ਬੈਰ ਆ ਉਹਦਾ, ਕੁੱਤਾ ਬੱਕਰੀ ਹੋ ਗਿਆ ਇਹ।
ਜੀ ਜੀ, ਹਾਂਜੀ। ਮਤਲਬ ਤੁਹਾਡੇ ਮਤਲਬ ਕਿ ਜਾਨਵਰ ਵਗੈਰਾ ਚੱਕ ਕੇ ਲੈ ਜਾਂਦੇ ਆ ਉਹ।
ਜਾਨਵਰ ਚੱਕ ਕੇ ਲੈ ਜਾਂਦਾ ਬਾਹਰ, ਜਿੱਦਾਂ ਆਪਣੇ ਗਾਈ ਪਾਲਤੂ ਰੱਖੀਆਂ ਪਈਆਂ ਗਾਈਆਂ, ਮੱਝਾਂ, ਇਹਨਾਂ ਨੂੰ ਪੈ ਜਾਂਦਾ, ਮਾਰ ਦਿੰਦਾ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਓਕੇ ਓਕੇ
ਹਾਂਜੀ, ਸ਼ਿਕਾਰ ਦੇ ਫਿਰ ਏਦਾਂ ਕਰ ਦਿੰਦਾ ਇਹਨਾਂ ਦਾ।
ਮਤਲਬ ਕਿ ਖਤਰਨਾਕ ਏਰੀਆ ਕਹਿ ਸਕਦੇ ਆਪਾਂ ਇੱਕ ਤਰ੍ਹਾਂ ਦਾ, ਜੰਗਲੀ ਏਰੀਆ ਸਾਰਾ ਨਾ।
ਖਤਰਨਾਕ ਏਰੀਆ, ਸਹੀ ਸਹੀ ਗੱਲ ਆ। ਜੰਗਲੀ ਏਰੀਆ ਸਾਰਾ ਇਹ, ਕੰਢੀ ਏਰੀਆ ਪੈ ਜਾਂਦਾ ਨਾ ਇਹ, ਤਾਂ ਕਰਕੇ।
ਠੀਕ ਹੈ, ਠੀਕ ਜੀ ਜੀ। ਚਲੋ ਚਲੋ ਠੀਕ ਹੈ ਬਈ, ਧੰਨਵਾਦ ਤੁਹਾਡਾ।
ਹਾਂ, ਓਕੇ ਮੇਰਾ ਵੀਰ, ਓਕੇ।
ਅਸੀਂ ਬਹੁਤ ਕੋਸ਼ਿਸ਼ ਕੀਤੀ ਆ ਕਿ ਕਿਲੇ ਤੱਕ ਪਹੁੰਚਿਆ ਜਾਵੇ, ਪਰ ਅਸੀਂ ਮਜਬੂਰ ਹੋ ਗਏ, ਥੱਕ ਗਏ, ਸਾਨੂੰ ਰਸਤਾ ਨਹੀਂ ਮਿਲਿਆ। ਸਾਨੂੰ ਇੱਥੇ ਇੱਕ ਬਜ਼ੁਰਗ ਅੰਕਲ ਹੋਰ ਮਿਲੇ ਇੱਕ, ਉਹ ਕਹਿੰਦੇ ਆ ਕਿ ਬੇਟਾ ਤੁਸੀਂ ਉੱਥੇ ਕਿਲੇ ਤੱਕ ਨਹੀਂ ਜਾ ਸਕਦੇ ਕਿਉਂਕਿ ਮੀਂਹ ਕਰਕੇ ਉਹ ਜਿਹੜੀ ਪਹਾੜੀ ਸੀਗੀ ਉਹ ਖਿਸਕ ਚੁੱਕੀ ਆ। ਜਿਹੜਾ ਕਿ ਕਿਲੇ ਨੂੰ ਰਸਤਾ ਜਾਂਦਾ ਸੀ ਨਾ, ਉਹ ਪਹਾੜੀ ਇਸ ਟਾਈਮ ਖਿਸਕ ਚੁੱਕੀ ਆ, ਲੈਂਡ ਸਲਾਈਡਿੰਗ ਹੋਣ ਕਰਕੇ ਹੈ ਨਾ, ਉਹ ਜਿਹੜਾ ਰਸਤਾ ਜਾ ਰਿਹਾ ਸੀਗਾ ਰਸਤਾ ਟੁੱਟ ਚੁੱਕਾ ਆ। ਤੇ ਮਾਫ ਕਰਨਾ, ਅਸੀਂ ਕਿਲੇ ਤੱਕ ਨਹੀਂ ਜਾ ਸਕਦੇ। ਮੈਂ ਕੋਸ਼ਿਸ਼ ਕਰਦਾ ਇੱਥੋਂ ਜ਼ੂਮ ਕਰਕੇ ਉੱਥੇ ਦੀਆਂ ਤੁਹਾਨੂੰ ਕੁਝ ਫੋਟੋਆਂ ਲਗਾ ਦੂੰਗਾ। ਲਾਸਟ ਵਿੱਚ ਤੁਸੀਂ ਕਿਲੇ ਦੀਆਂ ਫੋਟੋਆਂ ਦੇਖ ਸਕਦੇ ਆ, ਜਿਹੜੀਆਂ ਕਿ ਮੈਂ ਦੂਰੋਂ ਪੰਜਾਹ ਐਕਸ ਜ਼ੂਮ ਤੋਂ ਖਿੱਚ ਚੁੱਕਾ ਆ। ਫੋਟੋਆਂ ਸਹੀ ਆਈਆਂ ਆ, ਪਰ ਅਸੀਂ ਜਾ ਨਹੀਂ ਸਕਦੇ। ਤੇ ਮੈਂ ਤੁਹਾਨੂੰ ਫੋਟੋਆਂ ਜ਼ਰੂਰ ਦਿਖਾਊਂਗਾ। ਮੇਰੀ ਵੀਡੀਓ ਤੋਂ ਬਾਅਦ ਤੁਹਾਨੂੰ ਕਿਲੇ ਦੀਆਂ ਫੋਟੋਆਂ ਦੇਖਣ ਨੂੰ ਮਿਲਣਗੀਆਂ। ਜੇ ਤੁਹਾਨੂੰ ਕਿਲਾ ਵਧੀਆ ਲੱਗਾ, ਤੁਹਾਨੂੰ ਸਾਡੀ ਮਿਹਨਤ ਚੰਗੀ ਲੱਗੀ, ਸਾਡੀ ਵੀਡੀਓ ਚੰਗੀ ਲੱਗੀ, ਤਾਂ ਪਲੀਜ਼ ਇੱਕ ਵਾਰ ਲਾਈਕ ਕਰਿਓ, ਕਮੈਂਟ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ। ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਅਗਲੇ ਵਲੋਗ ਵਿੱਚ ਤੁਹਾਨੂੰ ਕੋਈ ਵਧੀਆ ਲੋਕੇਸ਼ਨ ਦਿਖਾਵਾਂਗੇ, ਉੱਥੇ ਪਹੁੰਚ ਕੇ ਦਿਖਾਵਾਂਗੇ ਕਿਸੇ ਵੀ ਤਰ੍ਹਾਂ, ਪਰ ਇੱਥੇ ਅਸੀਂ ਪਹੁੰਚ ਨਹੀਂ ਸਕਦੇ ਕਿਉਂਕਿ ਰਸਤੇ ਬੰਦ ਆ। ਸੋ ਉਹਦੇ ਲਈ ਮਾਫੀ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ, thank you.